ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਪਹਿਲਾਂ ਤਾਂ ਇੱਕ ਦੋ ਦਿਨ ਹੋ ਗਏ ਜੀ ਵੀਡੀਓ ਨਹੀਂ ਪਈ ਕੋਈ, ਥੋੜ੍ਹਾ ਜਿਹਾ ਬਿਜ਼ੀ ਜ਼ਿਆਦਾ ਸੀਗੇ, ਟੂਰ ਲੰਮੇ ਹੁੰਦੇ ਸੀਗੇ ਜੀ, ਤੇ ਉੱਦੇ ਵੀ ਜੋਗੇ ਵਾਲੇ ਗਏ ਸੀਗੇ, ਉੱਥੇ ਵੀਡੀਓ ਨਹੀਂ ਪਈ ਗੀ ਤੇ ਟਾਈਮ ਹੈ ਨਹੀਂ ਸੀਗਾ ਜੀ, ਤਾਂ ਕਰਕੇ ਵੀਡੀਓ ਨਹੀਂ ਪਈ ਕੋਈ। ਅੱਜ ਪਿੰਡ ਤੂਤ ਪਹੁੰਚੇ ਆ ਜੀ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ। ਫਿਰੋਜ਼ਪੁਰ ਜ਼ਿਲ੍ਹਾ ਹੀ ਹੈ ਬਈ ਇਹਨੂੰ?
ਹਾਂਜੀ ਬਈ, ਫਿਰੋਜ਼ਪੁਰ ਜੀ।
ਹਾਂ, ਤੇ ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ ਹੈਗਾ ਤੇ ਕਰੀਬ ਕੋਈ 25-30 ਕਿਲੋਮੀਟਰ ਦੀ ਦੂਰੀ ਤੇ ਪਿੰਡ ਜੀ। ਇਹ ਵੀਡੀਓ 'ਚ ਤੁਹਾਨੂੰ ਦੱਸਾਂਗੇ ਜੀ ਵੀ ਪਸ਼ੂ ਜਿਹੜੇ ਬਣਦੇ ਨਹੀਂਗੇ, ਮੱਝਾਂ ਤੇ ਝੋਟੀਆਂ ਆਪਾਂ ਕਿਵੇਂ ਤਿਆਰ ਕਰਨੀਆਂ ਜੀ ਸ਼ੁਰੂ ਤੋਂ ਲੈ ਕੇ ਐਂਡ ਤਾਈਂ, ਵੀ ਆਪਣਾ ਸਾਲ ਦੀ ਵੇਟ ਨਾ ਕਰਿਆ ਕਰਕੇ ਵੀ ਵਜਨ ਪਸ਼ੂ ਦਾ ਪੂਰਾ ਬਣੇ। ਜਿਵੇਂ ਹੁਣ ਆਹ ਝੋਟੀ ਤੁਸੀਂ ਦੇਖ ਲਓ, ਇਹਦੀ ਉਮਰ ਹੈਗੀ 2 ਸਾਲ। ਇਹ ਉਮਰ 2 ਸਾਲ ਤਾਂ ਹੋ ਗਈ ਹੈ ਜੀ ਵੀ ਆਪਾਂ ਜਿਹੜਾ ਪਾਊਡਰ ਹੈ ਇਹ ਆਪਾਂ ਦਵਾਈ ਸਮਝ ਕੇ ਪਾਉਣੇ ਆ, ਹਨਾ। ਤੇ ਇਹੀ ਤੁਸੀਂ ਮੰਨ ਕੇ ਚੱਲੋ ਵੀ ਸ਼ੁਰੂ ਤੋਂ ਪਾਊਡਰ ਜਿਵੇਂ ਡਾਈਟਮੈਂਟ ਪੀ ਵਗੈਰਾ ਸ਼ੁਰੂ ਕੀਤਾ ਹੋਵੇ ਤੇ 15 ਤੋਂ 20 ਦਿਨ ਵਿੱਚ, ਜਿਵੇਂ 3 ਮਹੀਨਿਆਂ ਤੱਕ ਦਾ ਬੱਚਾ ਜਦੋਂ ਹੀ ਹੁੰਦਾ, ਬਦਲ ਕੇ ਹਰ ਵਾਰੀ ਮਲੱਪਾਂ ਦੀ ਦਵਾਈ ਦਿਆ ਕਰੋ, ਠੀਕ ਹੈ। ਤੇ ਇਹਨੂੰ ਫੀਡ ਪ੍ਰੋਪਰ ਸ਼ੁਰੂ ਕਰੋ ਤਾਂ ਇਹ ਝੋਟੀ ਅੱਜ ਨੂੰ ਗੱਭਣ ਹੁੰਦੀ ਜੀ। ਇਹ 2 ਸਾਲਾਂ ਦੀ ਹੋ ਗਈ ਆ। 2 ਸਾਲਾਂ ਦਾ ਖਰਚਾ ਲਾ ਕੇ ਵੇਖ ਲਓ ਤੂੜੀ ਦਾ ਵੀ ਆਪਾਂ ਨੂੰ ਕੀ ਬਚਣਾ ਇਹਦੇ ਚੋਂ। ਤੇ ਹੈਗੀ ਹੈ 2 ਸਾਲ ਦੀ ਉਮਰ ਬਾਈ?
ਹਾਂ ਬਈ, 2 ਸਾਲ ਦੀ ਉਮਰ ਹੈ।
ਹਾਂ, ਤੇ ਅੱਗੇ ਵੱਧ ਤੋਂ ਵੱਧ ਆਪਣੇ ਘੱਟ ਤੋਂ ਘੱਟ ਕਿੰਨੇ ਚਿਰ ਦੀ ਝੋਟੀ ਸੂਈ ਹੋਊਗੀ ਅੰਦਾਜ਼ਾ ਤੇਰੇ ਨਾਲ ਹਿਸਾਬ ਨਾਲ? ਵੀ ਬਣਦੀਆਂ 2.5-3 ਸਾਲਾਂ ਦੀਆਂ ਹੀ ਹੋ ਗਏ।
ਹਾਂਜੀ।
ਹਾਂ, ਵੀ 2.5-3 ਸਾਲਾਂ ਦੀਆਂ ਆਮ ਗੱਲ ਹੈ ਜੀ ਵੀ ਤੁਸੀਂ ਕਦੇ ਵੀ ਪਸ਼ੂ ਦੀ ਉਮਰ ਨਹੀਂ ਦੇਖਣੀ, ਇੱਥੇ ਵਜਨ ਮੈਟਰ ਕਰਦਾ ਹੁੰਦਾ। ਉਮਰ ਭਰਾਂ ਸਵਾ ਸਾਲ ਦੀ ਹੋਵੇ ਪਰ ਵਜਨ 2.5 ਤੋਂ 3 ਕੁਆਂਟਲ ਝੋਟੀ ਦਾ ਚਾਹੀਦਾ ਤੇ ਫਿਰ ਪਸ਼ੂ ਨੂੰ ਕੋਈ ਪ੍ਰੋਬਲਮ ਨਹੀਂ। ਜਦੋਂ ਆਪੇ ਪਸ਼ੂ ਰਿੰਗ ਕੇ ਬਣਦਾ ਤਾਂ ਪਸ਼ੂ ਨੇ ਗੱਭਣ ਹੋ ਹੀ ਜਾਣਾ ਹੁੰਦਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਇੱਕ ਪਾਊਡਰ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਪਾਊਡਰ ਨੂੰ ਤੁਸੀਂ ਦਵਾਈ ਸਮਝ ਕੇ ਨਾ ਪਾਇਆ ਕਰੋ ਜੀ, ਇਹਨਾਂ ਦੀ ਖੁਰਾਕ ਆ ਉਹ। ਤੇ ਜਿੰਨਾ ਚਿਰ ਪਸ਼ੂ ਅੰਦਰੋਂ ਸੈੱਟ ਨਹੀਂ ਹੁੰਦਾ, ਮਿਨਰਲ ਡੈਫੀਸ਼ੀਐਂਸੀ ਹੈਗੀ ਆ, ਓਨਾ ਚਿਰ ਪਸ਼ੂ ਨੇ ਨਹੀਂ ਬੋਲਣਾ ਤੇ ਨਾ ਗੱਭਣ ਹੋਣਾ ਜੀ, ਜਦੋਂ ਬੋਲੇ ਹੀ ਨਾ। ਤੇ weight proper ਪੂਰਾ ਹੋਵੇ, ਜਿਵੇਂ ਆਹ ਹੁਣ ਝੋਟੀ ਦਾ ਵਜਨ ਘੱਟ ਹੈ ਜੀ, ਤੇ ਇਹਦੇ ਵੀ ਜੇ ਤੁਸੀਂ ਥੋੜ੍ਹੀਆਂ ਜਿਹੀਆਂ ਤਾਰਾਂ 'ਚ ਜਾਂ ਕਈ ਵਾਰੀ ਕੋਈ ਆਪਾਂ ਗਰਮ ਚੀਜ਼ ਦੇ ਦਿੰਦੇ ਹਾਂ, ਉਵੇਂ ਟੀਕਾ ਭਰਾ ਤਾ ਤੇ ਆਪਾਂ ਨੂੰ ਲੱਗੂ ਬਈ ਗੱਭਣ ਹੋ ਗਈ, ਪਰ ਪਸ਼ੂ ਨੇ ਨਹੀਂ ਗੱਭਣ ਹੋਣਾ ਜਿੰਨਾ ਚਿਰ ਤਾਰਾਂ ਗੋਹਾ ਕਰਦੀ ਨਹੀਂ ਸਿੱਟਦੀ ਤੇ ਜਾਂ ਪੂਰਾ ਰਿੰਗਦੀ ਨਹੀਂ ਜੀ, ਠੀਕ ਹੈ। ਦੋ ਚੀਜ਼ਾਂ ਦਾ ਇਹ ਖਾਸ ਧਿਆਨ ਰੱਖਿਆ ਕਰੋ। ਤੇ ਕੱਟੀਆਂ ਵੱਛੀਆਂ ਤਿਆਰ ਕਰਨ ਵਾਸਤੇ ਤੁਹਾਨੂੰ ਪਤਾ ਵੀ ਡਾਈਟਮੈਨ ਪੀ ਪਾਊਡਰ ਪਾ ਦਿਓ ਜੀ, ਪੁਬਰਾਈਡ ਪਾ ਦਿਓ, ਕਾਫ ਗਰੋਵਰ, ਕਾਫ ਸਟਾਰਟਰ, ਡੇਅਰੀ ਪ੍ਰੋਟੀਨ, ਠੀਕ ਹੈ, ਸਾਰਿਆਂ ਨੂੰ ਪਤਾ ਹੀ ਹੈ। ਤੇ ਆਇਰਨ ਟੌਨਿਕ ਤੇ ਲਿਵਰ ਟੌਨਿਕ ਜ਼ਰੂਰ ਦਿਆ ਕਰੋ ਜੀ। ਕਈ ਵਾਰੀ ਤੁਸੀਂ ਬਹੁਤ ਕੁਛ ਪਾਈ ਜਾਂਦੇ ਆ ਪਰ ਉਹ ਪਸ਼ੂ ਨੂੰ ਲੱਗਦਾ ਹੀ ਨਹੀਂਗਾ, ਉਦੋਂ ਪਸ਼ੂ ਦੀ ਗਰੋਥ ਨਹੀਂ ਹੁੰਦੀ। ਉਹ ਜਿਵੇਂ ਬਾਈ ਉਹਦੀਆਂ ਵੱਛੀਆਂ ਸੀਗੀਆਂ, ਜਿਹੜਾ ਉਹ ਪਿੰਡ ਹੈ, ਮੈਂ ਤੁਹਾਨੂੰ ਵੀਡੀਓ ਪਾਈ ਸੀਗੀ ਜੀ, ਪਿੰਡ ਇੱਥੇ ਮਾਹਲਾ ਪਿੰਡ ਆ, ਹਾਂ, ਫਰੀਦਕੋਟ ਦੇ ਨਾਲ। ਉਹ ਬਾਈ ਹੁਣ ਡੇਅਰੀ ਪ੍ਰੋਟੀਨ ਵੀ ਪਾ ਰਿਹਾ ਸੀ, ਸਾਰਾ ਕੁਛ ਪਾ ਰਿਹਾ ਸੀ, ਪਰ ਖੂਨ ਦੀ ਕਮੀ ਕਰਕੇ ਉਹ ਨਹੀਂ ਸੀ ਹੋ ਰਹੀਆਂ ਸਹੀ ਜੀ। ਤੇ ਇਹਦੇ ਆ ਚਮੜੀ 'ਚ ਜਿਹੜੀ ਦਿੱਕਤ ਆ ਤੁਹਾਨੂੰ ਦਿਖਾਉਣੇ ਆ ਜੀ, ਆਹ ਦੇਖੋ, ਇਹ ਕਹਿੰਦੇ ਵੀ ਇਹਦੀ ਮਾਂ ਦੇ ਵੀ ਬਾਈ ਕਹਿੰਦੇ ਸੀਗੀ ਇਹ ਦਿੱਕਤ, ਜ਼ਖਮ ਹੋ ਜਾਂਦੇ ਆ ਸਾਈਡ ਤੇ ਨਾ, ਸ਼ਾਇਦ ਤੁਹਾਨੂੰ ਪਤਾ ਹੋਊਗਾ ਵੀ ਇਹ ਕਾਪਰ ਜ਼ਿੰਕ ਦੀ ਡੈਫੀਸ਼ੀਐਂਸੀ ਨਾਲ ਹੁੰਦੇ ਆ ਜੀ। ਇਹ 'ਚ ਤੁਸੀਂ ਕੋਈ ਵੀ ਚੀਜ਼ ਕਾਪਰ ਵਾਲੀ ਆ, ਦੇਖੋ ਉੱਪਰ ਵੀ ਹੋਏ ਪਏ ਆ। ਤੇ ਇਹਦੇ 'ਚ ਸ਼ੁਰੂ 'ਚ ਚਲੋ ਤੁਸੀਂ ਹਾਈ ਟੈਕ ਵਗੈਰਾ ਤਾਂ ਲਵਾ ਸਕਦੇ ਆ, ਪਰ ਫਿਰ ਵੀ ਇਹਨੂੰ ਤੁਸੀਂ ਬੋਵੀਮੈਨ GL liquid ਤੇ ਜਾਂ ਕਿਊਜ਼ਨ ਬੀ ਪਾਊਡਰ, ਜਿਹਦੇ 'ਚ ਕਾਪਰ ਤੇ ਜ਼ਿੰਕ ਦੀ ਮਾਤਰਾ ਜ਼ਿਆਦਾ ਹੋਵੇ, ਉਹ ਚੀਜ਼ ਦਿਓ ਜੀ ਤੇ ਇਹ ਸਹੀ ਹੋ ਜਾਊਗਾ। ਪਸ਼ੂ 'ਚ ਲੰਗੜਾ ਪਾਣਾ ਫਿਰ ਵੀ ਇਹ ਚੀਜ਼ਾਂ ਕੰਮ ਕਰਦੀਆਂ। ਤੇ ਇਹ ਚੀਜ਼ ਦਾ ਖਾਸ ਧਿਆਨ ਰੱਖਿਓ ਜੀ ਵੀ ਇਹ ਜਿਹੜੀ ਚੀਜ਼ ਹੈ ਇਹ ਪ੍ਰੋਪਰ ਜੇ ਤੁਸੀਂ ਟਰੀਟਮੈਂਟ ਘੱਟੋ ਘੱਟ 2-3 ਮਹੀਨੇ ਕਰੋਗੇ ਫੇਰ ਸੈੱਟ ਹੋਊਗੀ। ਇਹਨੂੰ ਪਾਊਡਰ ਖਵਾਉਣਾ ਤੁਸੀਂ, ਕਿਊਜ਼ਨ ਬੀ ਪਾਊਡਰ, ਬਾਇਓਟੀਐਮ CZ powder ਆਉਂਦਾ ਜੀ ਇੱਕ ਤੇ, ਜਾਂ ਬੋਵੀਮੈਨ GL liquid ਆਉਂਦੀ ਹੈ, ਇਹ ਦਿਓਗੇ ਤਾਂ ਫੇਰ ਇਹ ਹੱਲ ਹੋਣਾ ਤੁਹਾਡਾ, ਤੇ ਨਹੀਂ ਇਹ ਵੱਧਦਾ ਹੀ ਜਾਂਦਾ ਹੁੰਦਾ ਜੀ। ਇਹਦੇ ਹੁਣ ਬਹੁਤ ਥਾਵਾਂ 'ਤੇ ਹੋਇਆ ਪਿਆ। ਇਹਦੀ ਮਾਂ ਦੇ ਵੀ ਹੋ ਜਾਂਦੇ ਸੀ ਬਈ?
ਹਾਂ ਬਈ, ਮਾਂ ਦੇ ਰਹਿੰਦੇ ਸੀਗੇ, ਦਵਾਈ ਜਿੰਨੀ ਕਿ ਦਵਾਈ ਉਹਨਾਂ ਚਿਰ ਸੈੱਟ ਰਹਿੰਦੀ ਸੀ, ਬਾਅਦ 'ਚ ਫਿਰ ਉਵੇਂ ਹੋ ਜਾਂਦੀ।
ਨਹੀਂ ਫਿਰ ਪੂਰੀ ਡੈਫੀਸ਼ੀਐਂਸੀ ਜਿੰਨਾ ਚਿਰ ਨਹੀਂ ਪੂਰੀ ਹੁੰਦੀ ਉਨਾ ਚਿਰ ਨਹੀਂ ਬਾਈ, ਇਹ ਆਪੇ ਹਟਣਗੇ, ਤੁਹਾਡੇ ਸਾਹਮਣੇ ਆ, ਕਾਲੀ ਹੋ ਜਾਊਗੀ ਝੋਟੀ, ਵਧੀਆ ਬਣ ਜਾਊਗੀ, ਹੈ ਨਾ। ਤੇ ਇਹਨਾਂ ਦੇ ਬਾਈ ਦੇ ਖਾਸ ਆਹ ਦੋ ਮੱਝਾਂ ਸੀਗੀਆਂ ਜੀ, ਆਹ ਜਿਵੇਂ ਮੱਝ ਇਹਨਾਂ ਨੇ ਸੱਜਰ ਲਈ ਆ। ਕਈ ਵਾਰੀ ਤਾਂ ਦੇਖੋ ਤੁਸੀਂ ਆਪਾਂ ਉਲਝਣ 'ਚ ਪੈ ਜਾਂਦੇ ਵੀ ਯਾਰ ਪਸ਼ੂ ਦੁੱਧ ਨਹੀਂ ਦਿੰਦਾ, ਕਈ ਵਾਰੀ ਕੋਈ ਹੋਰ ਚੀਜ਼ ਪਾਉਂਦਾ ਹੁੰਦਾ। ਇੱਕ ਤਾਂ ਤੁਸੀਂ ਪ੍ਰੋਪਰ ਰਿਕਾਰਡ ਲੈ ਲਿਆ ਕਰੋ ਜੀ ਜਿਹੜੇ ਘਰੋਂ ਪਸ਼ੂ ਲੈਂਦੇ ਆ, ਵੀ ਤੁਸੀਂ ਕੀ ਪਾਉਣੇ ਆ ਜੀ, ਠੀਕ ਹੈ। ਤੇ ਇਹ ਚੀਜ਼ ਖਾਸ ਹੈ, ਠੀਕ ਹੈ। ਪਸ਼ੂ ਦਾ ਜੀ ਨਾ ਲਾਉਣਾ ਤਾਂ ਚੱਲ 2-3 ਦਿਨਾਂ 'ਚ ਪਸ਼ੂ ਸੈੱਟ ਹੋ ਜਾਂਦਾ, ਪਰ ਪਹਿਲਾਂ ਕਿਹੜੀ ਚੀਜ਼ 'ਤੇ ਪਸ਼ੂ ਦੁੱਧ ਦੇ ਰਿਹਾ, ਉਦੋਂ ਤੋਂ ਜਦੋਂ ਪੱਟ ਕੇ ਆਪਾਂ ਕਿਸੇ ਚੀਜ਼ 'ਤੇ ਹੋਰ 'ਤੇ ਲਾਵਾਂਗੇ ਤਾਂ ਪਸ਼ੂ ਉਹ ਦੁੱਧ 'ਤੇ ਨਹੀਂ ਆਉਂਦਾ ਗਾ ਜੀ। ਇਹਦੀ ਮੈਨੂੰ ਇਹੀ ਪ੍ਰੋਬਲਮ ਲੱਗ ਰਹੀ ਹੈ ਵੀ ਇਹ ਜਿਹੜੀ ਮੱਝ ਦੁੱਧ ਇਹਨਾਂ ਦੀ ਤਾਂ ਨਹੀਂ ਦੇ ਰਹੀ ਵੀ ਉਹ ਕੁਛ ਹੋਰ ਪਾਉਂਦੇ ਹੋਣਗੇ ਤੇ ਇਹਨਾਂ ਦੇ ਸਪਲੀਮੈਂਟ ਕੁਛ ਹੋਰ ਆ ਜੀ, ਤਾਂ ਕਰਕੇ ਇਹ ਦਿੱਕਤ ਆਊਗੀ ਤੁਹਾਨੂੰ। ਤੇ ਜੇ ਪਸ਼ੂ ਘਰ ਦਾ ਜੰਮਿਆ ਵੀ ਆਪਾਂ 3-4 ਸੂਏ ਮੱਝ ਅਗਲੇ ਦੇ ਘਰੇ ਆ, ਤਾਂ ਉਦੋਂ ਵੀ ਪਸ਼ੂ ਤੁਹਾਡੇ ਘਰੇ ਆ ਕੇ ਦੁੱਧ ਨਹੀਂ ਦੇਊਗਾ, ਠੀਕ ਹੈ, ਇਹਦਾ ਪੂਰਾ ਹੀ ਫਰਕ ਪਊਗਾ। ਤੇ ਆਹ ਬਾਈਆਂ ਦੀ ਮੱਝ ਆ, ਇਹ ਵੀ ਘੱਟ ਦੁੱਧ ਦਿੰਦੀ ਆ ਬਈ ਹੁਣ?
ਹਾਂ ਬਈ, ਅੱਜ ਸੁਬਾਹ ਤਾਂ ਮਿਲੀ ਨਹੀਂ ਅੱਜ।
ਅੱਛਾ, ਸੁਬਾਹ ਮਿਲੀ ਨਹੀਂ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹ ਸੂਈ ਨੂੰ ਮੈਂ ਹਾਂ ਇਹਦਾ ਕੱਟਾ 2-3 ਕੁ ਮਹੀਨੇ, 4 ਮਹੀਨੇ।
3-4 ਮਹੀਨੇ ਹੋ ਗਏ ਜੀ। ਤੇ ਤੁਸੀਂ ਦੇਖ ਲਓ ਵੀ ਮੱਝਾਂ ਮਿਲਣੋਂ ਵੀ ਹਟ ਗਈਆਂ। ਮੱਝ 'ਚ ਥੋੜ੍ਹੀ ਜਿਹੀ ਆਹ ਦਿੱਕਤ ਹੈਗੀ ਆ, ਮੈਂ ਤਾਂ ਹੀ ਕਹਿੰਦਾ ਵੀ ਮੱਝਾਂ 'ਚ ਡੇਅਰੀ ਫਾਰਮਿੰਗ ਦੇ ਧੰਦੇ ਵਾਲੇ 'ਚ ਮੱਝਾਂ 'ਚ ਨਹੀਂ ਫਾਇਦਾ ਹੈਗਾ ਜੀ, ਲੰਮਾ ਟਾਈਮ ਇਹ ਦੁੱਧ ਨਹੀਂ ਦਿੰਦੀਆਂ ਗੀਆਂ। ਤੇ ਗਾਂ ਕੋਈ ਵੀ ਆ, ਜਿੰਨੀ ਮਰਜ਼ੀ ਮਾੜੀ ਆ, ਭਲਾ ਸਾਲ ਡੇਢ ਸਾਲ ਗੱਭਣ ਨਾ ਹੋਵੇ, ਪਰ ਗਾਂ ਨੇ ਦੁੱਧ ਦੇਈ ਜਾਣਾ। ਇਹਦੇ ਅੱਜ ਦਵਾਈ ਭਰੀ ਆ, ਥੋੜ੍ਹੀ ਜਿਹੀ ਅੰਦਰੋਂ ਦਿੱਕਤ ਸੀਗੀ ਮੱਝ 'ਚ, ਤੇ ਚਲੋ ਹੋ ਜੂਗੀ ਸੈੱਟ, ਪਰ ਮੱਝਾਂ ਜ਼ਿਆਦਾਤਰ ਦੁੱਧ ਨਹੀਂ ਦਿੰਦੀਆਂ ਜੀ। ਤੇ ਇੱਕ ਹੁਣ ਅੱਜ ਭੈਣ ਨੂੰ ਬਹੁਤ ਸ਼ੌਂਕ ਹੈ ਵਿਚਾਰੀ ਨੂੰ, ਤੇ ਉਹ ਬਿਮਾਰ ਹੋ ਗਈ ਸੀ 2-2.5 ਮਹੀਨਿਆਂ ਤੋਂ ਵਿਚਾਰੀ, ਤੇ ਉਦੋਂ ਥੋੜ੍ਹੇ ਜਿਹੇ ਪਸ਼ੂ ਅਪਸੈੱਟ ਹੋ ਗਏ ਬਾਈ ਦਾ। ਚਲੋ ਹੁਣ ਹੀ ਬਾਈ ਕਹਿੰਦਾ ਮੈਂ ਆਉਣ ਲੱਗਿਆ ਪਸ਼ੂਆਂ 'ਚ। ਤੇ ਆਹ ਮੱਝ ਜਿਵੇਂ ਤਾਰਾਂ ਕਰਦੀ ਸੀ, ਉਹ ਕਹਿੰਦੇ ਵੀ ਵੀਰੇ ਇਹਦੇ ਆਪਾਂ ਟੀਕਾ ਨਹੀਂ ਭਰਨਾ, ਥੋੜ੍ਹਾ ਟਾਈਮ ਹੋਇਆ ਇਹਨੂੰ, 2 ਮਹੀਨੇ ਹੋ ਗਏ ਜੀ ਸੂਈ ਨੂੰ। ਮੱਝਾਂ 'ਚ ਤੁਸੀਂ 1.5 ਮਹੀਨੇ ਤੱਕ ਵੀ ਟੀਕਾ ਭਰਾ ਸਕਦੇ ਆ ਜੀ, ਕੋਈ ਦਿੱਕਤ ਨਹੀਂ ਹੁੰਦੀ ਮੌਸਮ ਅਕੋਰਡਿੰਗ। ਦੇਖੋ ਆਹ ਟਾਈਮ ਆਪਾਂ ਆਹ ਟਾਈਮ 'ਚ ਤੁਸੀਂ ਭਰਾਉਣਾ ਹੀ ਪੈਣਾ ਤੁਹਾਨੂੰ, ਕਿਉਂ ਗਾਂਹ ਜਾ ਕੇ ਪਸ਼ੂ ਨੇ ਹੀਟ 'ਚ ਨਹੀਂ ਆਉਣਾ, ਤੁਹਾਨੂੰ ਪਤਾ ਹੀ ਹੈ ਗਾਂਹ ਗਰਮੀ ਸ਼ੁਰੂ ਹੋ ਜਾਣੀ ਹੈ। ਤੇ ਮੱਝਾਂ ਦੀ ਆਹ ਟਾਈਮ 'ਚ ਆ ਕੇ ਵੇਟ ਨਾ ਕਰੋ ਕਦੇ ਵੀ। ਪਰ ਇਹ ਅੰਦਰੋਂ ਸਹੀ ਨਹੀਂ ਸੀ ਮੱਝ, ਮੰਨ ਲਓ ਪ੍ਰੋਪਰ ਹੀਟ ਨਹੀਂ ਕੱਢੀ ਸੀ, ਇਹਤੇ ਦਵਾਈ ਭਰਤੀ ਹੈ ਜੀ। 20 ਦਿਨਾਂ ਬਾਅਦ ਸ਼ਾਇਦ ਹੀਟ 'ਚ ਆ ਜੇ ਇਹ, ਪਰ ਮੌਸਮ ਦੇ ਅਕੋਰਡਿੰਗ ਮੱਝਾਂ ਬਹੁਤ ਹੀਟ 'ਚ ਆਉਂਦੀਆਂ, ਤੁਹਾਨੂੰ ਸ਼ਾਇਦ ਸਾਰਿਆਂ ਨੂੰ ਪਤਾ ਹੀ ਹੈ ਜੀ।
ਬਹੁਤ ਘੱਟ ਮੱਝਾਂ ਆਹ ਦਿਨਾਂ 'ਚ ਹੀਟ 'ਚ ਆਉਣਗੀਆਂ, ਜਿਹੜੇ ਗਾਂਹ ਹੁਣ ਮਹੀਨਾ ਡੇਢ ਮਹੀਨਾ ਚੱਲ ਪੈਣਾ। ਪੂਰੀ ਗਰਮੀ 'ਚ ਮੱਝਾਂ ਹੀਟ 'ਚ ਨਹੀਂ ਆਉਂਦੀਆਂ। ਗਾਵਾਂ ਤਾਂ ਚਲੋ ਨੋਰਮਲ 20 ਦਿਨਾਂ ਬਾਅਦ ਹੀਟ 'ਚ ਆਈ ਜਾਂਦੀਆਂ। ਮੱਝਾਂ ਦੀ ਵੇਟ ਨਾ ਕਰਿਆ ਕਰੋ ਜੀ। ਆਹ ਦਿਨਾਂ 'ਚ ਪਸ਼ੂ ਤੁਹਾਡਾ 2 ਮਹੀਨੇ ਪਹਿਲਾਂ ਸੂਇਆ ਤਾਂ ਡੇਢ ਮਹੀਨੇ 'ਤੇ ਵੀ ਟੀਕਾ ਭਰਾ ਦਿਆ ਕਰੋ, ਕਿਉਂਕਿ ਮੱਝਾਂ ਨੇ ਬਾਹਲਾ ਟਾਈਮ ਦੁੱਧ ਨਹੀਂ ਦੇਣਾ ਹੁੰਦਾ ਜੀ। ਠੀਕ ਆ, ਗਾਂ ਟਾਈਮ ਜ਼ਿਆਦਾ ਦੁੱਧ ਦਿੰਦੀ ਹੈ, ਤਾਂ ਕਰਕੇ ਇੱਕ ਗਾਵਾਂ ਦੀ ਜਿਹੜੀ ਹੁੰਦੀ ਹੈ ਸਮਰੱਥਾ, ਮੰਨ ਕੇ ਚਲੋ ਸਰੀਰਕ ਸਮਰੱਥਾ, ਉਹ ਘੱਟ ਹੁੰਦੀ ਹੈ ਮੱਝਾਂ ਤੋਂ। ਵੀ ਮੱਝਾਂ 'ਚ ਕੋਈ ਦਿੱਕਤ ਨਹੀਂ ਆਉਂਦੀ ਕਿ 35 ਦਿਨਾਂ ਬਾਅਦ ਵੀ ਬਹੁਤ ਬੰਦੇ ਟੀਕਾ ਭਰਾ ਦਿੰਦੇ ਆ, ਕੋਈ ਦਿੱਕਤ ਨਹੀਂ ਆਉਂਦੀ, ਪਸ਼ੂ ਵਧੀਆ ਸੂਈ ਜਾਂਦਾ। ਬਹੁਤ ਪਸ਼ੂ 10-10 ਸੂਏ ਮੈਂ ਵੀ ਦੇਖੂੰਗਾ ਮੱਝਾਂ ਸੂਈਆਂ ਵਧੀਆ। ਤੇ ਰਿਪੀਟ ਬਰੀਡਿੰਗ ਦੀ ਮੱਝਾਂ 'ਚ ਸਮੱਸਿਆ ਜ਼ਰੂਰ ਘੱਟ ਹੈ। ਹੁਣ ਤਾਂ ਵੈਸੇ ਮੱਝਾਂ 'ਚ ਵੀ ਬਹੁਤ ਆ, ਪਰ ਡੇਅਰੀ ਫਾਰਮਿੰਗ ਦੇ ਧੰਦੇ 'ਚ ਜ਼ਿਆਦਾਤਰ ਗਾਵਾਂ ਹੀ ਕਾਮਯਾਬ ਹੈ। ਕਿਉਂ ਜੇ ਤੁਸੀਂ ਦੁੱਧ ਪਾਉਣਾ ਤਾਂ ਗਾਵਾਂ ਦਾ ਹੀ ਫਾਇਦਾ ਜੀ। ਜੇ ਤੁਸੀਂ ਘਰੇ ਰੱਖ ਕੇ ਪੀਣਾ ਦੁੱਧ, ਉਹ ਗੱਲ ਵੱਖਰੀ ਹੈ ਨਾ। ਆਹ ਬਾਈ ਦੀ ਗਾਂ ਗੱਭਣ ਆ ਜੀ। ਇਹਦੇ ਕਿੰਨੇ ਦਿਨ ਹੋ ਗਏ ਟੀਕਾ ਭਰਾਏ ਨੂੰ?
ਇਹ ਤਾਂ 20-25 ਦਿਨ ਹੈ, 20 ਕੁ ਦਿਨ ਹੀ।
ਹਾਂ, ਇਹਦੇ ਟੀਕਾ ਭਰਾਇਆ ਜੀ। ਉਹ ਹੁਣ ਹੀ ਜਿਹੜੀ ਆਹ ਵਹਿੜ ਆ ਜੀ, ਆਹ ਵਹਿੜ ਦੇ ਹੁਣੇ ਮੈਨੂੰ ਜਰਸੀ ਸੀਮਨ ਕਹਿੰਦੇ ਸੀ ਲਾਉਣ ਨੂੰ ਜੀ, ਪਰ ਮੈਨੂੰ ਮੇਰਾ ਮਨ ਨਹੀਂ ਮੰਨਿਆ, ਕਿਉਂ ਵਹਿੜ ਦਾ ਕੱਦ ਕਾਠ ਵੀ ਹੈਗਾ ਚੰਗੀ ਪੂਰੀ, ਇਹਦੇ ਹਲਕ ਦਾ ਸੀਮਨ ਲਾਇਆ ਅੱਜ। ਤੇ ਵੀ ਧਿਆਨ ਘੱਟ ਕਰਕੇ ਥੋੜ੍ਹਾ ਜਿਹਾ ਵੀ ਘਰੇ ਬਿਮਾਰ ਕਰਕੇ ਭੈਣ, ਤਾਂ ਕਰਕੇ ਇਹ ਵਹਿੜ ਘੱਟੋ ਘੱਟ ਚੌਥੀ ਪੰਜਵੀਂ ਹੀਟ ਸੀਗੀ ਜੀ ਇਹਦੀ ਜਦੋਂ ਹੁਣ ਅੱਜ ਆਪਾਂ ਵੇਖੀ ਆ, ਪਰ ਇਹਨਾਂ ਨੂੰ ਹੁਣ ਹੀ ਕਲੀਅਰ ਹੋਈ ਆ ਇਹ ਵੀ ਇਹ ਕੱਲ੍ਹ ਦੀ ਵਹਿੜ ਪਸ਼ੂਆਂ 'ਤੇ ਅਮਾਊਂਟ ਕਰਦੀ ਸੀ, ਚੜ੍ਹਦੀ ਸੀ, ਅੱਜ ਇਹਦੇ ਸੀਮਨ ਲਾਤਾ। ਤੇ ਖਾਸ ਕਰ ਜੇ ਆਪਾਂ ਗਾਵਾਂ ਰੱਖੀਆਂ ਤਾਂ ਜ਼ਰੂਰ ਤੁਹਾਨੂੰ ਧਿਆਨ ਦੇਣਾ ਪੈਣਾ। ਊਂ ਤਾਂ ਵੈਸੇ ਚਲੋ ਪਸ਼ੂ ਹੀਟ 'ਚ ਆ ਕੇ ਦੱਸ ਦਿੰਦਾ ਜੀ, ਇੱਕ ਦੂਜੇ ਉੱਪਰ ਅਮਾਊਂਟ ਕਰਨ ਲੱਗ ਜਾਂਦਾ, ਚੜ੍ਹਨ ਲੱਗ ਜਾਂਦਾ, ਪਰ ਫਿਰ ਵੀ ਤੁਸੀਂ ਤਾਰਾਂ ਦਾ ਧਿਆਨ ਰੱਖਿਆ ਕਰੋ। ਤੇ ਜੇ ਤੁਹਾਡੀ ਵਹਿੜ ਚੰਗੀ ਹੈ ਪਹਿਲਣ ਤਾਂ ਫੇਰ ਨਾ ਜਰਸੀ ਸੀਮਨ ਲਵਾਇਆ ਕਰੋ। ਜੇ ਬਾਹਲੀ ਮਾੜੀ ਵਹਿੜ ਆ, ਚਲੋ ਉਹਦੇ ਜਰਸੀ ਲਵਾ ਦਿਓ ਵੀ ਸੂਣ ਵੇਲੇ ਥੋੜ੍ਹਾ ਜਿਹਾ ਔਖਾ। ਵੈਸੇ ਹੁਣ ਤਾਂ ਬਹੁਤ ਆ ਗਿਆ ਜੀ, ਹੁਣ ਤਾਂ ਬੱਚੇ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਕਿੱਡਾ ਕੁ ਬੱਚਾ ਆਉਣਾ, ਕਿਹੜੇ ਟੀਕੇ ਦਾ ਕਿਵੇਂ ਆਉਣਾ। ਤੇ ਇੱਕ ਥੋੜ੍ਹਾ ਜਿਹਾ ਇਨਬਰੀਡਿੰਗ ਦਾ ਧਿਆਨ ਰੱਖਿਆ ਕਰੋ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਹੈ ਕਿਹੜੇ ਟੀਕੇ ਦਾ ਇਹ ਵਹਿੜ ਹੈ। ਬਸ ਇਹੀ ਦੱਸਣਾ ਸੀ ਤੁਹਾਨੂੰ ਇਹ ਵੀਡੀਓ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।